ਇਹ ਬਾਈ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਿਹੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ। ਵੀਰੇ ਅੱਜ ਵਾਲੇ ਆਪਣੇ ਵੱਡੇ ਕਬੂਤਰਾਂ ਦੀ ਕੁਆਲਿਟੀ ਬਾਈ ਜੀ, ਬਾਜੀ ਛੱਡਣ ਦੇ ਲਈ ਤਿਆਰੀ ਵਾਲੇ ਕਬੂਤਰ ਲੈ ਕੇ ਆਉਂਦੇ ਨੇ ਤੁਹਾਡੇ ਵੀਰ ਨੇ। ਔਰ ਸੱਜਣੋ, ਐਸੇ ਕਬੂਤਰ ਨੇ, ਨਾਯਾਬ ਕਬੂਤਰ ਨੇ ਬਾਈ ਜੀ, ਬਿਲਕੁਲ ਸਾਵੇਂ ਕਬੂਤਰਾਂ ਦੇ ਵਿੱਚੋਂ ਤਿੰਨਾਂ ਦੇ ਪੈਰਾਂ ਦੇ ਵਿੱਚ ਮੇਰਾ ਵੀਰ ਰਿੰਗ ਲੱਗੀ ਆ। ਆ ਪਹਿਲੇ ਕਬੂਤਰ ਦੇ ਪੈਰ ਦੇ ਵਿੱਚ ਵੀ ਰਿੰਗ ਲੱਗੀ ਮੇਰਾ ਭਰਾ, ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਕਾਲੀ ਨੋਕ, ਚਿੱਟੀਆਂ ਅੱਖਾਂ, ਠੀਕ ਹੈ ਜੀ। ਤੇ ਉਹ ਬਾਈ ਜੀ ਕਬੂਤਰੀ 1000 ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ, ਚੈੱਕ ਕਰ ਲਓ ਜੀ। ਵੀਰੇ ਇੰਨੇ ਕੁ ਸੁੱਚੇ ਪੈਰਾਂ ਦੇ ਜਾਨਵਰ ਆ, ਗਾਰੰਟੀ ਇਹਨਾਂ ਦੀ ਫੁੱਲ ਆ ਮੇਰਾ ਵੀਰ ਉੱਡਣ ਦੀ ਤੇ ਵੀਰੇ ਉੱਡ ਕੇ ਛਤਰੀ ਤੇ ਆਉਣ ਦੀ, ਠੀਕ ਹੈ। ਬਾਕੀ ਮੇਰਾ ਭਰਾ ਤੁਸੀਂ 2-4 ਦਿਨ ਚੰਗੀ ਤਰ੍ਹਾਂ ਜਾਨਵਰਾਂ ਨੂੰ ਆਪਦੀ ਛੱਤ, ਆਪਦਾ ਖੁੱਡਾ ਉਹਨਾਂ ਨੂੰ ਵਿਖਾ ਦਿਆ ਕਰੋ, ਫਿਰ ਜਾ ਕੇ ਉਡਾਇਆ ਕਰੋ। ਨਹੀਂ ਤਾਂ ਕਈ ਵਾਰੀ ਕਬੂਤਰ ਆਸੇ-ਪਾਸੇ ਪੈਰ ਲਾ ਜਾਂਦਾ, ਫਿਰ ਮੇਰਾ ਭਰਾ ਕਬੂਤਰ ਕੱਚੇ ਹੋਣ ਦਾ ਬੰਦੇ ਨੂੰ ਖਤਰਾ ਰਹਿੰਦਾ ਆ, ਠੀਕ ਹੈ। ਜਾਨਵਰ ਪੈਰਾਂ ਦਾ ਕੱਚਾ ਹੋ ਜਾਂਦਾ ਤਾਂ ਫਿਰ ਮੇਰਾ ਭਰਾ ਡਾਊਟ ਜਿਹਾ ਰਹਿੰਦਾ ਉਹਨੂੰ, ਬਾਜੀ ਛੱਡੀਏ ਜਾਂ ਨਾ ਛੱਡੀਏ। ਆ ਚੈੱਕ ਕਰੋ ਮੇਰਾ ਭਰਾ ਸੱਜਣੋ, ਗਿਰੀਆਂ ਉੱਤੇ ਲੱਗੇ ਹੋਏ ਕਬੂਤਰ ਨੇ, ਠੀਕ ਹੈ ਜੀ। ਥੱਲੋਂ ਹੱਡੀ ਦੇ ਕੋਲੋਂ ਐਨ ਬਾਈ ਜੀ ਬਣੇ ਹੋਏ ਲਾਲ ਕਬੂਤਰ ਨੇ ਮੇਰਾ ਭਰਾ, ਠੀਕ ਹੈ। ਉੱਡਣ ਦੀ ਮੇਰਾ ਭਰਾ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਪੱਲੀ ਸਾਫ ਕਬੂਤਰ ਤਿੰਨੇ ਵੱਡੇ, ਦੋ ਵਿੱਚੋਂ ਕਬੂਤਰ ਨੇ ਤੇ ਇੱਕ ਸੱਜਣੋ ਆਹ ਰਾਜਨ ਵਾਲੇ ਕਬੂਤਰਾਂ ਵਿੱਚੋਂ ਵੱਡਾ ਕਬੂਤਰ ਚੈੱਕ ਕਰੋ ਬਾਈ ਜੀ। ਏਡਾ ਕੁ ਭੈੜਾ ਕਬੂਤਰ ਆ ਨਾ, ਸਾਰੇ ਕਬੂਤਰਾਂ ਨੂੰ ਬਹਾ ਕੇ ਫੇਰ ਬਹਿੰਦਾ ਆ ਜੀ, ਠੀਕ ਹੈ। ਜਦੋਂ ਅਸਮਾਨ ਦੇ ਵਿੱਚ ਕੋਈ ਫਰ ਨਹੀਂ ਰਹਿੰਦਾ, ਇਹੋ ਜਿਹਾ ਸੁਭਾਅ ਰੱਖਦਾ ਕਬੂਤਰ ਇਹ। ਆ ਚੈੱਕ ਕਰ ਲਓ, ਠੀਕ ਹੈ ਜੀ। ਇਹ ਵੀ ਬਾਈ ਜੀ ਕਬੂਤਰੀ ਹੈ, ਭੁਲੇਖੇ ਨਾਲ ਮੈਥੋਂ ਕਬੂਤਰ ਬੋਲਿਆ ਗਿਆ। ਇਹ ਵੀ ਮੇਰਾ ਭਰਾ ਕਬੂਤਰੀ ਹੈ ਆਪਣੀ। ਦੋ ਕਬੂਤਰੀਆਂ ਨੇ ਤੇ ਇੱਕ ਬਾਈ ਜੀ ਇਹਨਾਂ ਵਿੱਚੋਂ ਨਰ ਆ। ਚੈੱਕ ਕਰ ਸਕਦੇ ਹੋ ਤੁਸੀਂ ਆਪਣੀਆਂ ਪਹਿਲਾਂ ਮਾਦੀਆਂ ਦੀ ਕੁਆਲਿਟੀ, ਠੀਕ ਹੈ ਜੀ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜਾਨਵਰ ਆਪਣੇ ਕੋਲ ਬੈਠੇ ਨੇ, ਕਿਉਂਕਿ ਸੱਜਣੋ ਤੁਹਾਨੂੰ ਵੀ ਪਤਾ ਜਿਹੜੇ ਬੰਦੇ ਨੇ ਵੀਰੇ 800-900 ਰੁਪਏ ਕਿਲੋ ਨੂੰ ਗਿਰੀ ਜਾਨਵਰਾਂ ਨੂੰ ਖਵਾਈ ਹੋਵੇ, ਉਹ ਉਸ ਰੇਟ ਦੇ ਵਿੱਚ ਮੇਰਾ ਭਰਾ ਜਾਨਵਰ ਨਹੀਂ ਦਿੰਦਾ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ, ਤਿੰਨੇ ਜਾਨਵਰ ਨੇ, ਪੱਲੀ ਸਾਫ਼ ਨੇ, ਫੁੱਲ ਬਟਾ ਫੁੱਲ ਗਾਰੰਟੀ ਵਾਲੇ ਨੇ। ਤਿੰਨਾਂ ਦਾ ਪ੍ਰਾਈਸ ਮੇਰਾ ਭਰਾ 3000 ਆ। ਕੋਈ ਸੱਜਣ ਇੰਜ ਨਾ ਕਹੇ ਵੀਰੇ ਸਾਨੂੰ ਇੱਕ ਦੇ ਦਿਓ, ਮਾਦੀ ਦੇ ਦਿਓ, ਨਰ ਦੇ ਦਿਓ, ਜਾਂ ਕੱਲਾ ਨਰ ਦੇ ਦਿਓ, ਦੋਵੇਂ ਮਾਦੀਆਂ ਦੇ ਦਿਓ, ਜਾਂ ਵਿੱਚੋਂ ਇੱਕ ਮਾਦੀ ਦੇ ਦਿਓ, ਠੀਕ ਹੈ ਜੀ। ਉੱਡਣ ਦੀ ਮੇਰਾ ਭਰਾ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ ਸੱਜਣੋ, ਜਿੰਨੇ ਮਰਜ਼ੀ ਉਡਾ ਲਿਓ ਜੀ। ਚੈੱਕ ਕਰ ਲਓ ਵਜੂਦ ਸੱਜਣੋ, ਕਬੂਤਰ ਉਡਾਓਗੇ ਯਾਦ ਕਰੋਗੇ ਵਾਕਈ ਮੋਗੇ ਤੋਂ ਭਰਾ ਦੇ ਘਰੋਂ ਕੋਈ ਨਾਯਾਬ ਜਾਨਵਰ ਆਏ ਸੀ। ਬਾਕੀ ਜਿਹੜਾ ਭਰਾ ਆਪਣਾ ਸਹੀ ਪਰਖੀਲਾ ਹੋਏਗਾ, ਉਹ ਵੀਰ ਨੇ ਵੇਖ ਕੇ ਸਮਝਣਾ, ਹਾਂ ਵੀਰੇ ਕਬੂਤਰਾਂ ਦੇ ਵਿੱਚ ਵਾਕਈ ਕੁਆਲਿਟੀ ਗੁਣ ਹੈਗੇ ਨੇ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਵੀਰ ਦੀ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਦੱਸਿਓ ਕਿਦਾਂ ਦੇ ਲੱਗੇ ਆਪਣੇ ਤੁਹਾਨੂੰ ਇਹ ਜਾਨਵਰ। ਆ ਲੱਗਿਆ ਸੀਗਾ ਸ਼ੌਂਕ ਕਰਾਉਣ ਤੇ ਕਬੂਤਰ ਛੱਡਿਆ ਸੀ ਜਾਲ 'ਚ। ਦੁਬਾਰਾ ਤੋਂ ਕਰ ਸਕਦੇ ਹੋ ਜੀ ਗੁੜਕਣੀ ਚੈੱਕ ਜਾਨਵਰ ਦੀ, ਦੇਖੋ ਕਿਵੇਂ ਪਾਉਂਦਾ, ਠੀਕ ਹੈ, ਖੜਕਾ ਕੇ ਪਾਉਂਦਾ ਪੂਰੇ। ਚੈੱਕ ਕਰ ਲਓ, ਜੰਟ ਵਾਲੀ ਕਬੂਤਰੀ ਅੰਦਰ ਫਿਰਦੀ ਆ।
ਤੇ ਆਓ ਸੱਜਣੋ, ਹੁਣ ਮੈਂ ਕਰਾਉਣਾ ਤੁਹਾਨੂੰ ਸ਼ੌਂਕ, ਠੀਕ ਹੈ। ਹਾਂਜੀ ਬਾਈ ਜੀ, ਆਹ ਆਪਣੀ ਪਹਿਲੀ ਵੱਡੀ ਕਬੂਤਰੀ ਮੇਰਾ ਵੀਰ ਕਰੋ ਚੈੱਕ ਜੀ ਆਪਣੀ ਮਾਦੀ ਨੂੰ। ਸੱਜਣੋ ਕੱਦ ਕਾਠ ਚੈੱਕ ਕਰ ਲਓ ਵੀਰੇ, ਪੂਰੀ ਬਾਂਹ ਜਿੱਡੀ ਉੱਚੀ ਲੰਮੀ ਕਬੂਤਰੀ। ਤੇ ਮੈਂ ਤੁਹਾਨੂੰ ਇਹਦਾ ਪੱਲਾ ਵਿਖਾਉਣਾ ਸੱਜਣੋ, ਪੱਲਾ ਵੇਖ ਕੇ ਤੁਹਾਡੀ ਰੂਹ ਹੀ ਖੁਸ਼ ਹੋਏਗੀ। ਏਡੇ ਵੱਡੇ ਪੱਲੇ ਦੀ ਮਾਲਕ ਆ, ਮਹਾਰਾਜ ਨੇ ਏਡੇ ਲੰਮੇ ਲੰਮੇ ਪਲੱਸ ਸੱਜਣੋ ਚੌੜੇ ਚੌੜੇ ਪੱਲੇ ਦਿੱਤੇ ਇਸ ਮਾਦੀ ਨੂੰ। ਚੈੱਕ ਕਰ ਲਓ ਮੇਰਾ ਭਰਾ, ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਦੇਖੋ ਜੀ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦੀ ਕਬੂਤਰੀ ਹੈ ਵੀਰੇ, ਫੁੱਲ ਬਟਾ ਫੁੱਲ ਗਾਰੰਟੀ ਆ, ਕਬੂਤਰੀ ਪਿੰਡ ਨਹੀਂ ਛੱਡੂਗੀ, ਠੀਕ ਹੈ। ਇੰਨੀ ਗੱਲ ਕਹਿ ਕੇ ਆਪਾਂ ਨੂੰ ਬਾਈ ਨੇ ਦਿੱਤੀ ਆ, ਪੂਰੀ ਗਾਰੰਟੀ ਵਾਲੀ ਕਬੂਤਰੀ ਆ ਮੇਰਾ ਭਰਾ। ਜੋੜਿਆਂ 'ਚ ਪਾਉਣੀ ਜੋੜਿਆਂ 'ਚ ਪਾ ਲਿਓ ਸੱਜਣੋ, ਪਰ ਪਹਿਲਾਂ ਖੁਰਾਕ ਕਬੂਤਰੀ ਨੇ ਖਾਧੀ ਹੋਈ, ਪੱਲੀ ਸਾਫ ਅਤੇ ਡਾਈਓ ਐ ਤੁੱਕੀਆਂ ਕੱਢੂ ਮੇਰਾ ਭਰਾ, ਠੀਕ ਆ। ਉਦੋਂ ਬਾਅਦ ਬਾਈ ਜੀ ਜੋੜਿਆਂ 'ਚ ਪਾਈਓ, ਕਿਉਂਕਿ ਜੋੜਿਆਂ 'ਚ ਉਹੀ ਜਾਨਵਰ ਪਾਈਦਾ ਸੱਜਣੋ ਜਿਹਨੇ ਕੋਈ ਕਰਾਮਾਤ ਕਰਕੇ ਵਿਖਾਈ ਹੁੰਦੀ ਆ। ਆ ਚੈੱਕ ਕਰ ਲਓ ਅੱਖ ਦੀ ਕੁਆਲਿਟੀ ਦੇਖੋ ਜੀ, ਚਿੱਟੀਆਂ ਅੱਖਾਂ ਦੇ ਵਿੱਚ ਬਿਲਕੁਲ ਨੀਲੇ ਡੋਰੇ। ਅੱਗਿਓਂ ਫਰੰਟ ਚੈੱਕ ਕਰ ਲਓ, ਦੇਖੋ ਜੀ ਹੱਡੀ ਕੋਲੋਂ ਜਮਾਂ ਲਾਲ ਜਾਨਵਰ ਪਏ ਨੇ ਮੇਰਾ ਭਰਾ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਆਪਣੀ ਮਾਦੀ ਦੀ ਕਰ ਸਕਦੇ ਹੋ ਚੈੱਕ, ਦੇਖੋ ਜੀ, ਠੀਕ ਹੈ। ਜਿਹੋ ਜੀ ਨੋਕ ਉਹੋ ਜਿਹੀਆਂ ਪਲਕਾਂ ਤੇ ਉਹੋ ਜਿਹੇ ਪੰਜੇ। ਤੇ ਆਹ ਸੱਜਣੋ ਪੱਲਾ ਚੈੱਕ ਕਰ ਲਓ, ਦੇਖੋ ਜੀ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਕਬੂਤਰੀ, ਕਰੋ ਚੈੱਕ ਕੁਆਲਿਟੀ ਮੇਰਾ ਭਰਾ, ਠੀਕ ਆ ਜੀ। ਬਿਲਕੁਲ ਬਾਈ ਜੀ ਪੂਛ ਤਾਂ ਹੀ ਫਾਰਾ ਤੇ ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ। ਆ ਲਓ ਜੀ, ਇਹਨੂੰ ਕਹਿੰਦੇ 32 ਪੂਛ, ਦੇਖੋ ਜਦ ਕਿ ਮੁਕੰਮਲ 12 ਫਰ ਪੂਛ ਦੇ ਵਿੱਚ ਨੇ, ਜਮਾਂ ਪਰ ਬੰਦ ਪੂਛ ਰੱਖਦੀ ਕਬੂਤਰੀ ਇਹ, ਠੀਕ ਹੈ ਜੀ। ਤੇ ਆਹ ਮੇਰਾ ਵੀਰ ਅਗਲਾ ਪੱਲਾ ਆਪਣੀ ਮਾਦੀ ਦਾ ਦੇਖੋ ਜੀ, ਕਿੱਡੇ ਨਿੱਗਰ, ਕੋਈ ਫਰ ਨਹੀਂ ਭੁਰਿਆ, ਕੋਈ ਕੁਛ ਨਹੀਂ। ਆਹ ਨੁੱਕਰਾਂ ਚੈੱਕ ਕਰ ਲਓ ਜੀ ਫਰਾਂ ਦੀਆਂ, ਦੇਖੋ, ਠੀਕ ਹੈ। ਬਿਲਕੁਲ ਬਾਈ ਜੀ ਲੈਸ ਹੋਏ ਵੇ ਕਬੂਤਰ ਨੇ, ਪੱਲੀ ਸਾਫ ਨੇ, ਰੰਗ ਪੱਕੇ ਲੱਗੇ ਹੋਏ ਆ, ਚੈੱਕ ਕਰ ਲਓ ਜੀ, ਠੀਕ ਹੈ ਜੀ। ਇੱਧਰਲੇ ਬੰਨਿਓ ਵੀ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਦੇ ਵਿੱਚ ਦੇ ਪਲਾਸਟਿਕ ਦੀ ਕੜੀ ਲੱਗੀ ਹੋਈ ਮੇਰਾ ਭਰਾ, ਬਿਲਕੁਲ ਬੰਦ ਜੋੜ ਪਤਲੇ ਲੰਮੇ ਪੈਰਾਂ ਦੀ ਸੱਜਣੋ ਆਪਣੀ ਆਹ ਕਬੂਤਰੀ, ਕਰੋ ਦਰਸ਼ਨ ਮੇਰਾ ਵੀਰੋ। ਤੇ ਠਹਿਰ ਜਾ ਠਹਿਰ ਜਾ, ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ ਜੀ ਸੱਜਣੋ। ਆਹ ਆਪਣੀ ਅਗਲੀ ਵੱਡੀ ਕਬੂਤਰੀ ਬਾਬੇ ਜੰਟੇ ਵਾਲੇ ਕਬੂਤਰਾਂ ਵਿੱਚੋਂ ਜੀ, ਕਰ ਸਕਦੇ ਹੋ ਮੇਰਾ ਭਰਾ ਚੈੱਕ। ਪਹਿਲਾਂ ਫਰੰਟ ਚੈੱਕ ਕਰੋ ਜੀ ਆਪਣੀ ਕਬੂਤਰੀ ਦਾ, ਠੀਕ ਹੈ ਜੀ। ਦੇਖੋ ਜੀ ਕਿੱਡੀ ਸੁਨੱਖੀ ਕਬੂਤਰੀ, ਟੇਪਰ ਵਿੱਚ ਸਿਰ, ਕਾਲੀ ਨੋਕ, ਦੁੱਧ ਚਿੱਟੀਆਂ ਅੱਖਾਂ, ਬੰਦ ਪੂਛ ਉੱਤੋਂ ਸੱਜਣੋ ਬੰਦ ਜੋੜ, ਕੁਆਲਿਟੀ ਆਏ ਹਾਏ ਹਾਏ ਬਹੁਤ ਜ਼ਿਆਦਾ ਵਧੀਆ ਆ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਸੱਜਣੋ। ਠਹਿਰ ਜਾ, ਕੀ ਹੁੰਦਾ ਇਹ, ਥੋੜ੍ਹੀ ਜਿਹੀ ਕਬੂਤਰੀ ਕੌੜੀ, ਹੱਥ 'ਚ ਆ ਕੇ ਦੇਖੋ ਐ ਛਡਾਉਣ ਨੂੰ ਕਰਦੀ ਹੈ ਜੀ। ਬਾਈ ਜੀ ਕੁਆਲਿਟੀ ਚੈੱਕ ਕਰੋ ਜੀ ਜਾਨਵਰਾਂ ਦੀ, ਮੈਂ ਕਹਿੰਦਾ ਸੱਜਣੋ ਬਹੁਤ ਹੀ ਚੋਟੀ ਵਾਲੇ ਜਾਨਵਰ ਨੇ ਯਾਰ ਅੱਜ ਤਾਂ। ਬੇਸ਼ੱਕ ਧੁੱਪੇ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਧੁੱਪੇ ਖੜੇ ਹਾਂ, ਪਰ ਤਾਂ ਵੀ ਯਾਰ ਜਦੋਂ ਜਾਨਵਰ ਚੰਗਾ ਹੋਵੇ ਨਾ ਨਜ਼ਾਰਾ ਹੀ ਵੱਖਰਾ ਹੁੰਦਾ ਮੇਰਾ ਭਰਾ ਸ਼ੌਂਕ ਕਰਾਉਣ ਦਾ। ਆ ਲਓ ਜੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕੋਈ ਲਾਲੀ ਦੇ ਵਿੱਚ ਅੱਖ ਨਹੀਂ, ਕੋਈ ਕੁਛ ਨਹੀਂ, ਕਾਲੀ ਨੋਕ, ਚਿੱਟੀਆਂ ਅੱਖਾਂ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਜਮਾ ਬੰਦ ਪੂਛ।
ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ ਮੇਰਾ ਭਰਾ, ਪੱਲੇ ਨੂੰ ਦੇਖੋ ਜੀ ਕਿੱਡੇ ਨਿੱਗਰ ਪੱਲੇ ਨੇ ਤੇ ਪੱਕੀ ਕਲਪ ਲੱਗੀ ਹੋਈ ਆ ਜੀ ਕੱਛ ਦੇ ਵਿੱਚ ਆਪਣੀ ਮਾਦੀ ਦੇ, ਠੀਕ ਹੈ ਜੀ। ਗਿਰੀਆਂ ਉੱਤੇ ਲੱਗੇ ਹੋਏ ਕਬੂਤਰ ਆ। ਤੇ ਬਾਕੀ ਯਾਰ ਮੈਂ ਤੁਹਾਨੂੰ ਪਹਿਲੀ ਮਾਦੀ ਥੱਲੋਂ ਵਿਖਾਉਣੀ ਭੁੱਲ ਗਿਆ, ਆਹ ਤੁਹਾਨੂੰ ਮੈਂ ਯਾਦ ਨਾਲ ਵਿਖਾਉਣਾ ਪਹਿਲਾਂ। ਆਹ ਚੈੱਕ ਕਰ ਲਓ ਸੱਜਣੋ, ਪੂਛ ਜਮਾਂ ਬੰਦ ਪੂਛ ਰੱਖਦੀ ਆ, ਠੀਕ ਹੈ ਜੀ। ਪੂਛ ਤਾਂ ਹੀ ਕਰਨੀ ਆ ਕਬੂਤਰੀ ਆਪਾਂ ਕਿੱਥੋਂ ਡੱਕੀ ਹੋਈ ਆ ਜੀ। ਆਹ ਮੇਰਾ ਭਰਾ ਅਗਲਾ ਪੱਲਾ ਜੀ, ਪੱਲੇ ਦੇ ਥੱਲੇ ਪੱਕਾ ਰੰਗ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਪੂੰਝੇ ਵਿੱਚ ਬਾਈ ਜੀ ਕਾਲੇ ਫਰ ਨੇ, ਬੈਠ ਵਾਲੀ ਥਾਂ ਤੇ ਲੱਪਾ ਲੱਪਾ ਦਿਖਾ ਮੁੰਡਿਆ ਚੰਗੀ ਤਰ੍ਹਾਂ। ਆ ਲਓ ਜੀ, ਲੱਪੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਕਾਲੀ ਨੋਕ, ਕਾਲੀਆਂ ਨੋਂਦਰਾ। ਪੈਰ ਦੇ ਵਿੱਚ ਮੇਰਾ ਭਰਾ ਇਸ ਮਾਦੀ ਦੇ ਪੱਕੀ ਰਿੰਗ, ਨਾਮ ਫੋਨ ਨੰਬਰ ਸਭ ਲਿਖਿਆ ਹੋਇਆ ਜੀ, ਚੈੱਕ ਕਰ ਸਕਦੇ ਹੋ। ਬਿਲਕੁਲ ਬੰਦ ਜੋੜਾਂ ਦੀ ਕਬੂਤਰੀ। ਬਾਕੀ ਤੁਹਾਨੂੰ ਮੈਂ ਥੱਲੋਂ ਕਬੂਤਰੀ ਵਿਖਾਉਣਾ। ਆ ਲਓ ਮੇਰਾ ਭਰਾ, ਆ ਚੈੱਕ ਕਰ ਲਓ ਸੱਜਣੋ, ਬਿਲਕੁਲ ਬਣੇ ਹੋਏ ਕਬੂਤਰ ਨੇ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਬਕਾਇਦਾ ਮੈਂ ਤੁਹਾਨੂੰ ਥੱਲੋਂ ਵਿਖਾਤਾ ਆ, ਠੀਕ ਹੈ। ਤੇ ਆਹ ਸੀਗੀ ਬਾਈ ਜੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਵੱਡੇ ਕਬੂਤਰ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਆਹ ਵੀਰੇ ਆਪਣਾ ਵੱਡਾ ਕਬੂਤਰ ਚੈੱਕ ਕਰ ਲਓ, ਠੀਕ ਹੈ ਜੀ। ਜਾਲ ਦੇ ਵਿੱਚ ਕਿਵੇਂ ਪਤੰਦਰ ਗੁੜਕੀ ਜਾਂਦਾ ਸੀਗਾ, ਠੀਕ ਹੈ। ਕੁਆਲਿਟੀ ਤੁਹਾਡੇ ਸਾਹਮਣੇ ਬਾਈ ਜੀ, ਕਾਲੀ ਨੋਕ, ਖੱਟੀਆਂ ਅੱਖਾਂ, ਹਲਕੀ ਜਿਹੀ ਕੋਈ ਅਲਫ ਨੋਕਾ, ਜੈਡ ਬਲੈਕ ਕਾਲੀ ਨੀ ਗੀ। ਚੈੱਕ ਕਰ ਲਓ ਜੀ, ਕੱਦ ਕਾਠ ਆਪਣੇ ਕਬੂਤਰ ਦਾ ਸੱਜਣੋ ਪੂਰਾ ਬਣਿਆ ਹੋਇਆ ਕਬੂਤਰ, ਵਜਨ ਵਾਲਾ ਕਬੂਤਰ ਹੈ ਥੱਲੋਂ, ਠੀਕ ਹੈ ਨਾ। ਚੈੱਕ ਕਰ ਲਓ, ਕਿਉਂਕਿ ਸੱਜਣੋ ਜਿਹੜੇ ਕਬੂਤਰ ਥੱਲੋਂ ਬਣਿਆ ਹੋਇਆ ਹੋਏਗਾ, ਹਲਕਾ ਜਿਹਾ ਵਜਨ ਹੋਏਗਾ, ਉਹੀ ਕਬੂਤਰ ਮੇਰਾ ਭਰਾ ਬਾਜੀ ਦੇ ਵਿੱਚ ਕਾਢ ਕੱਢਦਾ ਹੈ। ਜਦੋਂ ਪਾਣੀ ਉਹਦੇ ਅੰਦਰੋਂ ਮੁੱਕ ਜਾਂਦਾ ਆ, ਉਹ ਆਪਦੀ ਚਰਬੀ ਤੇ ਸੱਜਣੋ ਜਿਹੜਾ ਉਹਦੇ ਅੰਦਰ ਬਲੱਡ ਆ ਨਾ, ਉਹਦੇ ਸਹਾਰੇ ਜਾਨਵਰ ਉੱਡਦਾ, ਠੀਕ ਹੈ ਜੀ। ਤੇ ਆਹ ਸੱਜਣੋ ਜਾਨਵਰ ਆਪਣੀ ਦੀ ਅੱਖ ਹੈ ਜੀ, ਠਹਿਰ ਜਾ ਠਹਿਰ ਜਾ, ਆਹ ਲਓ ਜੀ। ਆਹ ਸੱਜਣੋ ਜਾਨਵਰ ਆਪਣੇ ਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਖੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਜਾਨਵਰ ਦਾ ਪੱਲਾ ਵਿਖਾਉਣਾ ਤੇ ਆਹ ਦੇਖੋ ਮੇਰਾ ਭਰਾ ਕਿੱਡਾ ਕੌੜ ਕਬੂਤਰ, ਜਾਨ ਵਾਲਾ ਕਬੂਤਰ ਆ ਜੀ। ਆਹ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਫਰਾਂ ਦੀ ਕੁਆਲਿਟੀ ਤੁਹਾਡੇ ਸਾਹਮਣੇ, ਕੋਈ ਗੈਪ ਨਹੀਂ, ਕੋਈ ਜੂੰ ਨਹੀਂ, ਮੱਖੀ ਨਹੀਂ, ਕੋਈ ਕੰਨੀ ਨਹੀਂ ਭੁਰੀ ਵੀ, ਠੀਕ ਹੈ ਜੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਕਬੂਤਰ ਆਪਣੇ ਦਾ, ਪਹਿਲੀ ਕੰਨੀ ਤੋਂ ਸੱਜਣੋ ਤੁਸੀਂ ਬਗਲ ਚੈੱਕ ਕਰ ਸਕਦੇ ਹੋ, ਫਰਾਂ ਦੀ ਚੌੜਾਈ ਵੇਖ ਸਕਦੇ ਹੋ, ਠੀਕ ਹੈ। ਤੇ ਆਹ ਵੀਰੇ ਜਮਾ ਬੰਦ ਜੋੜ, ਠੀਕ ਹੈ ਜੀ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਜਿਹੋ ਜੀ ਨੋਕ ਸੀਗੀ ਉਹੋ ਜਿਹੀਆਂ ਨੌਂਦਰਾਂ, ਬਰੀਕ ਜੇ ਪੈਰਾਂ ਦਾ ਕਬੂਤਰ ਆ ਜੀ, ਕੋਈ ਚਿੱਟੇ ਪੈਰ ਨਹੀਂ, ਕੋਈ ਕੁਛ ਨਹੀਂ, ਸੁਰਖ ਲਾਲ ਪੈਰਾਂ ਦਾ ਆਪਣਾ ਇਹ ਜਾਨਵਰ ਆ। ਤੇ ਬਾਕੀ ਤੁਸੀਂ ਇਸ ਬੰਨਿਓ ਮੇਰਾ ਵੀ ਜਾਨਵਰ ਆਪਣਾ ਚੈੱਕ ਕਰ ਲਓ, ਦੇਖੋ ਜੀ ਕਿਵੇਂ ਜ਼ੋਰ ਲਾਉਂਦਾ ਪਤੰਦਰ ਹੱਥ 'ਚ ਆ ਕੇ, ਠੀਕ ਹੈ ਜੀ। ਜਾਲ ਦੇ ਵਿੱਚ ਉਨਾ ਹੀ ਗੁੜਕਦਾ ਤੇ ਹੁਣ ਦੇਖੋ ਕਿਵੇਂ ਕਰਦਾ ਆ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਕਬੂਤਰ ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਉਹ ਕੀ ਹੁੰਦਾ, ਠਹਿਰ ਜਾ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਜਾਨਵਰ ਇਹ ਛੱਡ ਕੇ ਵਿਖਾਉਣਾ ਪਿੰਜਰੇ 'ਚ, ਕਿਉਂਕਿ ਹੱਥ 'ਚ ਆ ਕੇ ਤਾਂ ਤੁਹਾਨੂੰ ਪਤਾ ਹੀ ਹੈ ਕਬੂਤਰ ਕਿਵੇਂ ਇਹ ਦਾਸੀ ਕਰਦਾ। ਬਾਕੀ ਆ ਤੁਸੀਂ ਕਬੂਤਰ ਦਾ ਮੇਰਾ ਭਰਾ ਸੁਨੱਖਾਪਣ ਦੇਖ ਲਓ, ਦੇਖੋ ਜੀ ਹਿੱਕ ਚੌੜੀ, ਪਿੱਛੇ ਚੋਬਾ ਜਮਾ ਐਨ ਬੰਦ। ਤੇ ਆਓ ਸੱਜਣੋ ਹੁਣ ਮੈਂ ਜਾਨਵਰ ਛੱਡ ਕੇ ਵਿਖਾਉਣਾ।
ਜੀ ਬਾਈ ਜੀ, ਅੱਜ ਦੁਬਾਰਾ ਤੋਂ ਕਰ ਸਕਦੇ ਹੋ ਸਟੈਂਡਿੰਗ ਪੋਜੀਸ਼ਨ ਚੈੱਕ। ਪਹਿਲੀ ਕਬੂਤਰੀ ਆਪਣੀ ਬਾਬੇ ਜੰਟ ਵਾਲੇ ਕਬੂਤਰਾਂ ਵਿੱਚੋਂ ਕਰੋ ਚੈੱਕ ਜੀ। ਵੀਰੇ ਜਿੰਨੀ ਮਰਜ਼ੀ ਡਾਲੀ ਹੋਏ ਸੀ ਟੌਪ ਕਬੂਤਰੀ ਆ। ਅਗਲੀ ਕਬੂਤਰੀ 1000 ਵਾਲੇ ਕਬੂਤਰਾਂ ਵਿੱਚੋਂ ਚੈੱਕ ਕਰ ਲਓ। ਬਾਕੀ ਤੁਹਾਨੂੰ ਪਰ ਪੱਲੇ ਅੱਖਾਂ ਚੰਗੀ ਤਰ੍ਹਾਂ ਵਿਖਾਤੇ, ਕੋਈ ਫਰ ਭੁਰਿਆ ਹੋਇਆ ਨਹੀਂ, ਕੋਈ ਜੂੰ ਨਹੀਂ, ਕੋਈ ਕੋਹ ਨਹੀਂ, ਬਕਾਇਦਾ ਤੁਹਾਨੂੰ ਇਹਨਾਂ ਦੀ ਮੈਂ ਹੱਡੀ ਵਿਖਾਈ ਆ। ਆ ਗੱਭਰੂ ਆਪਣਾ ਲੱਗ ਗਿਆ ਗੜਕਣ ਦੋ ਕਬੂਤਰੀਆਂ ਵੇਖ ਕੇ, ਕਰ ਲਓ ਚੈੱਕ। ਦੇਖੋ ਜੀ, ਐਡਾ ਕੁ ਖਰਾ ਜਾਨਵਰ ਆ ਨਾ, ਚੈੱਕ ਕਰ ਲਓ। ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਹਾਂ ਵੀਰੇ ਬਾਕੀ ਜਾਨਵਰ ਕੋਈ ਚੀਜ਼ ਹੈਗੀ ਆ। ਤੇ ਮੇਰਾ ਭਰਾ ਨਾਲ ਦੇ ਨਾਲ ਫੋਨ ਲਾ ਲਿਓ ਵੀਰੇ, ਕਿਉਂਕਿ ਹੁਣ ਇਹੋ ਜਿਹੇ ਜਾਨਵਰ ਮੇਰਾ ਭਰਾ ਰੁਕਦੇ ਨਹੀਂ। ਠੀਕ ਹੈ ਜੀ, ਕੁਆਲਿਟੀ ਤੁਹਾਡੇ ਸਾਹਮਣੇ, ਪ੍ਰਾਈਸ ਆਪਾਂ ਤੁਹਾਨੂੰ ਮੈਂਸ਼ਨ ਕਰਤਾ 3000 ਤਿੰਨਾਂ ਕਬੂਤਰਾਂ ਦਾ। ਠੀਕ ਹੈ ਜੀ, ਤੇ ਮੇਰਾ ਭਰਾ ਬੰਦੇ ਵੱਧ ਤੋਂ ਵੱਧ ਇਸ ਮੌਕੇ ਦਾ ਫਾਇਦਾ ਉਠਾਉਣ ਤੇ ਚੰਗੇ ਜਾਨਵਰ ਮੇਰਾ ਭਰਾ ਆਪਣੇ ਘਰ ਮੰਗਵਾ ਸਕਦੇ ਆ। ਠੀਕ ਹੈ ਨਾ, ਬਿਲਕੁਲ ਤੰਦਰੁਸਤ ਕਬੂਤਰ ਨੇ। ਠੀਕ ਹੈ ਜੀ, ਫਿੱਟ ਫਾਟ ਨੇ, ਚੈੱਕ ਕਰ ਸਕਦੇ ਹੋ, ਬਰੀਕ ਸੁਰਖ ਪੈਰਾਂ ਦੇ ਕਬੂਤਰ ਆ ਮੇਰਾ ਭਰਾ। ਤੇ ਆਹ ਸੀਗੇ ਸੱਜਣੋ ਆਪਣੇ ਤਿੰਨੇ ਮੁਕੰਮਲ ਜਾਨਵਰ। ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਗਰੰਟੀ ਵਾਲੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।